ਮੈਂ ਆਪਣਾ ਦਰਬਾਰ ਬਾਬਾ ਗੁੱਜਾ ਪੀਰ ਸਰਕਾਰ ਜੀ, ਗੱਦੀ ਨਸ਼ੀਨ ਰਜਨੀ ਸ਼ਾਹ ਜੀ, ਆਪ ਜੀ ਅੱਗੇ ਬੇਨਤੀ ਕਰਦੀ ਹਾਂ ਕਿ ਬਾਬਾ ਗੁੱਜਾ ਪੀਰ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਮੇਲੇ ਵਿੱਚ ਆਪਣੀਆਂ ਹਾਜ਼ਰੀਆਂ ਭਰਨ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹ ਜੀ ਸਾਡਾ ਮੇਲਾ ਹੈਗਾ ਜੇ ਅੱਠ ਨੌ ਜੁਲਾਈ ਦਾ। ਅੱਠ ਤਰੀਕ ਨੂੰ ਰਸਮ ਮਹਿੰਦੀ ਦੀ ਆ ਔਰ ਨੌ ਤਰੀਕ ਨੂੰ ਬਾਬਾ ਜੀ ਦਾ ਮੇਲਾ ਜੀ। ਬੜੀ ਦੂਰੋਂ ਦੂਰੋਂ ਕਵਾਲ ਆਉਂਦੇ ਨੇ ਔਰ ਆਪਣੀਆਂ ਹਾਜ਼ਰੀਆਂ ਭਰਦੇ ਆ। ਇਸ ਟਾਈਮ ਗਗਨ ਬ੍ਰਦਰਜ਼ ਹੈਗੇ ਆ, ਉਹਨਾਂ ਨੇ ਆਉਣਾ ਜੇ, ਔਰ ਰਾਹੁਲ ਅਲਮਸਤ ਹੈਗੇ ਆ, ਉਹਨਾਂ ਨੇ ਆਉਣਾ। ਭਗਤਾਂ ਨੂੰ ਇਹੀ ਮੈਸੇਜ ਹੈ ਕਿ ਆਪਣਾ ਦਰਬਾਰ 'ਤੇ ਆਉਣ ਔਰ ਆਣ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜਿਹੜਾ ਵੀ ਇਸ ਦਰਬਾਰ 'ਤੇ ਆਉਂਦਾ ਹੈ ਸੱਚੇ ਮਨ ਦੇ ਨਾਲ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਬਾਬਾ ਜੀ ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਹਨ। ਸੰਗਤ ਨੂੰ ਤਾਂ ਬਹੁਤ ਇੰਤਜ਼ਾਰ ਹੁੰਦਾ ਜੇ। ਸੰਗਤ ਜਿਹੜੀ ਸਾਡੀ ਆ ਦੂਰੋਂ ਦੂਰੋਂ, ਚੰਡੀਗੜ੍ਹੋਂ, ਦਿੱਲੀਓਂ, ਜਲੰਧਰੋਂ, ਮਤਲਬ ਕਾਫੀ ਦੂਰ ਦੂਰ ਤੋਂ ਸੰਗਤ ਇੱਥੇ ਆਉਂਦੀ ਹੈ ਔਰ ਉਹਨਾਂ ਨੇ ਈਵਨ ਕਿ ਇਹ ਮੇਲੇ ਦੀਆਂ ਤਰੀਕਾਂ ਤੱਕ ਲਿਖ ਕੇ ਰੱਖੀਆਂ ਹੋਈਆਂ ਨੇ। ਸਾਨੂੰ ਲੋੜ ਹੀ ਨਹੀਂ ਪੈਂਦੀ, ਉਹ ਆਪਣੇ ਆਪ ਸੰਗਤਾਂ ਇੱਥੇ ਪਹੁੰਚ ਜਾਂਦੀਆਂ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਆ ਜੀ?
ਇੱਥੇ ਹਰ ਤਰ੍ਹਾਂ ਦੇ ਜੀ, ਲੰਗਰ ਦੇ, ਪਾਣੀ ਦੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਹਰ ਤਰ੍ਹਾਂ ਦਾ ਮਤਲਬ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ। ਇਸ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਮੈਡੀਕਲ ਕੈਂਪ ਵੀ ਲੱਗੇਗਾ, ਜਿਹਦੇ ਵਿੱਚ ਹਰ ਕਿਸੇ ਦੇ ਫ੍ਰੀ ਟੈਸਟ ਹੋਣਗੇ ਔਰ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ।